ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਹੋਇਆ?
ਦੇਖੋ ਜੀ, ਅੱਜ ਇਹ ਨਵਾਂ ਜਿਹੜਾ ਉਸਾਰੀ ਨਾਲ ਪੁਲ ਜਿਹੜਾ ਬਣਨ ਜਾ ਰਿਹਾ, ਇਹ 2 ਕਰੋੜ 55 ਲੱਖ ਦੀ ਲਾਗਤ ਹੈ। ਔਰ ਬੜੀ ਇਹਦੀ ਡਿਮਾਂਡ ਵੀ ਸੀ ਔਰ ਸ਼ਹਿਰ ਦੇ ਵਿੱਚੋਂ ਇਹ ਜਿਹੜਾ ਪੁਲ ਆ, ਮੈਨੂੰ ਇੰਨਾ ਮਾਣ ਵੀ ਹੈ ਔਰ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਜੈਕਟ ਜਿਹੜੇ ਐਸੇ ਕੇ ਲੈ ਕੇ ਆਵਾਂਗੇ, ਕਿਉਂਕਿ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਹ ਕੰਮ ਚੱਲ ਰਹੇ ਨੇ। ਸੋ ਇਹ ਪੁਲ ਦੇ ਨਾਲ ਇੱਥੇ ਲਾਗੇ ਸਕੂਲ ਨੇ, ਇਹ ਕਲੋਨੀਆਂ ਨੇ, ਨਾਲ ਹੀ ਕਾਹਨੂੰਵਾਨ ਰੋਡ ਪੈ ਰਿਹਾ। ਇਹਦੀ ਜਦੋਂ ਕ੍ਰਾਸਿੰਗ ਹੋਣੀ ਸ਼ੁਰੂ ਹੋ ਜੂਗੀ ਤੇ ਮੈਨੂੰ ਲੱਗਦਾ ਹੈ ਵੀ ਆਪਣੇ ਲੋਕਾਂ ਨੂੰ ਜਿਹੜਾ ਕਾਹਨੂੰਵਾਨ ਚੁੰਗੀ ਦੇ ਉੱਤੇ ਰਸ਼ ਲੱਗਾ ਹੁੰਦਾ ਸੀ, ਉਹਨੂੰ ਕਾਫੀ ਨਿਆਤ ਮਿਲੂਗੀ ਜੀ। ਸੋ ਮੈਂ ਇਸ ਵਾਸਤੇ ਬਟਾਲੇ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ ਵੀ ਇਹ ਇੱਕ ਸਾਡੇ ਬਟਾਲੇ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਪਹਿਲ ਕਦਮੀ ਜਿਹੜੀ ਇਹਦੀ ਸਿਰਫ ਤੇ ਸਿਰਫ 4 ਮਹੀਨੇ ਦਾ ਸਮਾਂ ਲੱਗੇਗਾ।
ਕਿੰਨੇ ਸਮੇਂ 'ਚ ਤਿਆਰ ਹੋ ਜੂਗਾ?
4 ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਆਪਾਂ ਤਿਆਰ ਕਰਕੇ ਇਹਨੂੰ ਫਿਨਿਸ਼ ਕਰਾਂਗੇ।
ਉਹ ਜਿਹੜੀ
ਬੋਲੇ ਸੋ ਨਿਹਾਲ।
ਜਿਹੜੀ ਸੜਕ ਬੈਰਿੰਗ ਕਾਲੇ ਦੇ ਵਿੱਚੋਂ ਕੱਢਣ
ਦੇਖੋ, ਹੱਲੇ ਨਹੀਂ, ਨਹੀਂ, ਉਹਦੇ ਵੱਲੋਂ ਹੱਲੇ ਕੋਈ ਐਸੀ ਗੱਲਬਾਤ ਨਹੀਂ ਹੈ। ਠੀਕ ਹੈ ਜੀ, ਆਪਾਂ ਪੁਲ ਬਣਾਵਾਂਗੇ ਪਹਿਲਾਂ। ਠੀਕ ਹੈ, ਪੁਲ ਬਣਾ ਕੇ ਉਸ ਤੋਂ ਬਾਅਦ ਜਿਹੜੀ, ਕਿਉਂਕਿ ਇਹ ਜਦੋਂ ਪੁਲ ਬਣ ਗਿਆ ਨਾ, ਸੰਤ ਫਰਾਂਸਿਸ ਦੇ ਬੱਚੇ ਨੇ, ਘੱਟੋ ਘੱਟ ਨਹੀਂ 2-3 ਹਜ਼ਾਰ ਬੱਚਾ ਪੜ੍ਹਦਾ, ਜਿਹੜਾ ਇਧਰੋਂ ਹੀ ਸ਼ਾਰਟਕਟ ਹੋ ਗਿਆ ਤੇ ਆਪੇ ਚੌਂਕਾਂ ਦੇ ਵਿੱਚੋਂ ਰਸ਼ ਘਟ ਗਿਆ। ਹੋਰ ਵੀ ਟ੍ਰੈਫਿਕ ਜਿਹੜੀ ਹੈ ਉਹਨੂੰ ਵੀ ਜਦੋਂ ਆਹ ਰਸਤਾ ਮਿਲ ਗਿਆ, ਆਪੇ ਨੈਚੁਰਲੀ ਫਰਕ ਪੈ ਗਿਆ।
ਸੁਖਬੀਰ ਸਿੰਘ ਬਾਦਲ ਕੱਲ੍ਹ ਰੈਲੀ ਕਰਕੇ ਗਏ ਆ, ਕਹਿੰਦੇ ਆਉਣ ਵਾਲੇ 40 ਦਿਨਾਂ 'ਚ ਅਕਾਲੀ ਦਲ ਦੀ ਸੁਨਾਮੀ ਆ ਜਾਏਗੀ, ਤੂਫਾਨ ਆ ਜਾਏਗਾ।
ਦੇਖੋ, ਲੋਕਾਂ ਨੇ ਸਮਾਂ ਪਹਿਲਾਂ ਵੀ ਦਿੱਤਾ ਸੀ ਅਕਾਲੀ ਦਲ ਨੂੰ, ਕਾਂਗਰਸ ਵੀ ਰਹੀ ਆ। ਜਿੰਨੀਆਂ ਕਿ ਸੁਨਾਮੀਆਂ ਇਹਨਾਂ ਨੇ ਲਿਆਂਦੀਆਂ ਨੇ ਆਪਣੇ ਸਰਕਾਰ ਦੇ ਟਾਈਮ, ਉਹ ਸਾਰੇ ਲੋਕਾਂ ਨੂੰ ਪਤਾ। ਨਸ਼ੇ ਦੀ ਸੁਨਾਮੀ ਜ਼ਰੂਰ ਆਈ ਆ। ਉਸ ਤੋਂ ਬਾਅਦ ਮੈਂ ਕਹਿ ਸਕਦਾ ਵੀ ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਜੋ ਹਾਲਾਤ, ਗੁਰੂ ਸਾਹਿਬ ਦੀ ਬੇਅਦਬੀ, ਠੀਕ ਹੈ। ਸੋ ਕਹਿਣ ਦਾ ਭਾਵ ਸਭ ਇਹਨਾਂ ਦੀ ਦੇਣ ਹੀ, ਪਰ ਆਪਾਂ ਕੰਮ ਕਰ ਰਹੇ ਹਾਂ, ਆਪਾਂ ਕੰਮ ਦੀ ਸੁਨਾਮੀ ਲਿਆਵਾਂਗੇ, ਆਪਾਂ ਇਹ ਕਹਿ ਸਕਦੇ ਹਾਂ। ਸੋ ਮੈਨੂੰ ਮਾਣ ਹੈ ਵੀ ਅੱਜ ਲੋਕ ਕੰਮਾਂ ਨੂੰ ਪਸੰਦ ਕਰਦੇ ਆ, ਚੰਮਾਂ ਨੂੰ ਪਸੰਦ ਨਹੀਂ ਕਰਦੇ।
2027 ਦੀ ਕਹਿੰਦੇ ਸ਼ੁਰੂਆਤ ਕਰ ਰੈਲੀ ਜਿਹੜੀ ਆ 2027 ਦੀਆਂ ਚੋਣਾਂ ਨੂੰ ਲੈ ਕੇ ਕਾਦੀਆਂ ਵਿਖੇ ਕੀਤੀ?
ਦੇਖੋ, ਸ਼ੁਰੂਆਤ ਜਿੱਦਾਂ ਮਰਜ਼ੀ ਕਰਤੀ ਹੋਵੇ, ਨਾ ਕਰਤੀ ਹੋਵੇ, ਸ਼ੁਰੂਆਤ ਚੱਲਣ ਦੀ ਜਦੋਂ ਦੇ ਹਾਰ ਗਏ ਨੇ। ਸੋ ਇਹ ਲੋਕਾਂ ਨੇ ਵੇਖਣਾ ਹੁੰਦਾ, ਲੋਕਾਂ ਨੇ ਵੀ ਵੋਟ ਕਿਹਨੂੰ ਪਾਉਣੀ ਹੈ, ਕਿਹੜਾ ਬੰਦਾ ਕੰਮ ਕਰਨ ਵਾਲਾ ਤੇ ਕਿਹੜਾ ਬੰਦਾ ਗੱਲਾਂ ਕਰਨ ਵਾਲਾ, ਕਿਹੜਾ ਬੰਦਾ
ਸਿੰਘ ਲੰਗਾਹ ਨੇ ਕੱਲ੍ਹ ਕਿਹਾ ਕਿ ਆਮ ਆਦਮੀ ਪਾਰਟੀ ਬੁੱਕਲ ਚੋਂ ਨਿਕਲੀ ਹੈ ਤੇ ਬੁੱਕਲ 'ਚ ਵੜ ਜਾਏਗੀ, ਉਹਦੇ ਬਾਰੇ?
ਚਲੋ, ਇਹ ਆਪੋ ਆਪਣੀ ਸੋਚ ਆ।
ਕਾਰਪੋਰੇਸ਼ਨ ਦੀ ਜਿਹੜੀ
ਠੀਕ ਹੈ ਜੀ, ਜੋ ਉਹਨਾਂ ਨੂੰ ਸਹੀ ਲੱਗਦਾ ਉਹਨਾਂ ਨੇ ਕਹਿ ਦਿੱਤਾ, ਪਰ ਜੋ ਲੋਕਾਂ ਦੇ ਪ੍ਰਤੀ ਆਪਾਂ ਦੇਖ ਰਹੇ ਹਾਂ।
ਕਾਰਪੋਰੇਸ਼ਨ ਦੀ ਜਿਹੜੀ ਤਰੀਕ ਪਈ ਸੀ, ਉਹਦਾ ਕੀ ਹੋਇਆ ਜੀ?
ਦੇਖੋ, ਕਾਰਪੋਰੇਸ਼ਨ ਦੀ ਤਰੀਕ ਅੱਗੇ ਪਾਈ ਗਈ ਆ। ਮੈਨੂੰ ਲੱਗਦਾ ਵੀ ਓਪੋਜੀਸ਼ਨ ਚਾਹੁੰਦੀ ਆ ਵੀ ਐਮਸੀਆਂ ਦੀਆਂ ਇਲੈਕਸ਼ਨਾਂ ਨਾ ਹੋਣ। ਉਹਦਾ ਰੀਜ਼ਨ ਇਹ ਆ ਵੀ ਜੇ ਹੁੰਦੀਆਂ ਤੇ ਫਿਰ ਝਾੜੂ ਤੇ ਟਿਕਾ ਕੇ ਫਿਰ ਫਿਰਦਾ ਹੀ ਫਿਰਦਾ ਵਾ, ਕਿਉਂਕਿ ਲੋਕਾਂ ਦਾ ਪਿਆਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵਾਂ, ਪਹਿਲਾਂ ਲੋਕ ਚੰਮ ਨੂੰ ਵੋਟਾਂ ਪਾਉਂਦੇ ਸੀ, ਪਰ ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ। ਠੀਕ ਹੈ।
ਐਮਐਲਏ ਸਾਹਿਬ, ਬੀਜੇਪੀ ਵੱਲੋਂ ਵੀ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਰੈਲੀ ਬੀਜੇਪੀ ਦੀ ਐਂਟਰੀ ਵੱਡੇ ਲੀਡਰ ਦੀ ਪੰਜਾਬ ਦੇ ਵਿੱਚ ਐਂਟਰੀ ਕਿਵੇਂ ਇਸ
ਨਹੀਂ, ਪੰਜਾਬ ਦੇ ਵਿੱਚ ਐਂਟਰੀ ਤੇ ਬੜੇ ਚਿਰ ਦੀ ਉਹਨਾਂ ਦੀ ਬੀਜੇਪੀ ਦੀ। ਪਹਿਲਾਂ ਅਕਾਲੀ ਦਲ ਬੀਜੇਪੀ ਸੀ, ਉਦੋਂ ਵੀ ਬੀਜੇਪੀ ਦੀਆਂ ਟਿਕਟਾਂ ਵੰਡੀਆਂ ਜਾਂਦੀਆਂ, ਐਂਟਰੀਆਂ ਤੇ ਬੜੇ ਚਿਰ ਦੀਆਂ ਨੇ, ਬਟ
ਬੀਜੇਪੀ ਇੰਡੀਵਿਜੂਅਲੀ ਮਾਲਵੇ ਦੇ ਵਿੱਚ ਜਿਵੇਂ ਰੈਲੀ ਕਰ ਰਹੀ ਹੈ।
ਕਰੇ ਦੇਖੋ, ਹਰ ਪਾਰਟੀ ਦਾ ਆਪੋ ਆਪਣਾ ਅਧਿਕਾਰ ਆ, ਉਹਨਾਂ ਨੇ ਜ਼ੋਰ ਲਾਉਣਾ ਹੁੰਦਾ, ਲੋਕਾਂ ਤੇ ਡਿਪੈਂਡ ਆ ਵੀ ਉਹ ਫਤਵਾ ਕਿਹਨੂੰ ਦਿੰਦੇ ਨੇ। ਠੀਕ ਹੈ ਜੀ।